ਆਹ ਖੁੱਲਰ ਹੈ ਜੀ, ਇਹਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਵੀ ਇਹਦੇ ਵਿੱਚ ਕੀ ਸ਼ੈ ਆ। ਇਹਦੇ ਵਿੱਚ ਸ਼ੈ ਕੀ ਆ, ਉਹ ਤੁਹਾਨੂੰ ਦਿਖਾਉਂਦੇ ਆ। ਖੁੱਲ੍ਹ ਜਾਣ ਦਿਓ। ਤੇ ਇਹ ਚੀਜ਼ ਆਈ ਹੋਈ ਆ, ਇਹ ਜਹਾਜ਼ ਤੇ, ਇੰਡੀਗੋ ਤੇ ਆਈ ਹੋਈ ਹੈ, ਇੰਡੀਗੋ। ਆਹ ਸਾਰੀ ਇਹਦੀ ਕੁਆਲਿਟੀ ਚੈੱਕ ਹੋ ਗਈ। ਤੇ ਆਹ ਚੀਜ਼ਾਂ ਆ ਗਈਆਂ। ਇਹ ਹੈ ਕੀ ਚੀਜ਼, ਉਹ ਵੀ ਤੁਹਾਨੂੰ ਦਿਖਾਉਂਦੇ ਵੀ ਕੀ ਚੀਜ਼ ਆ ਇਹ। ਹਾਂ, ਇਹ ਚੀਜ਼ ਹੈਗੀ ਆਹ, ਆਹ ਚੀਜ਼ ਆ ਗਈ।
ਮੱਛਰ ਹੈ।
ਹਾਂ।
ਮੱਛਰ ਦੀ ਖੇਤੀ ਕਰ ਲੈ।
ਹਾਂ, ਆਹ ਚੀਜ਼ ਆ ਗਈ। ਤੇ ਇਹ ਚੀਜ਼ ਹੈਗੀ ਝੀਂਗਾ, ਝੀਂਗਾ। ਇਹ ਅੱਜ ਆਪਾਂ ਆਹ ਪੌਂਡ ਦੇ ਵਿੱਚ ਛੱਡਣਾ ਗਾ। ਇਹਦੇ ਵਿੱਚ ਉਹ ਤੁਹਾਨੂੰ ਸਾਰਾ ਪ੍ਰੋਸੈਸ ਦਿਖਾਉਂਦੇ ਵੀ ਕਿਵੇਂ ਕਿਵੇਂ ਛੱਡਿਆ ਜਾਂਦਾ। ਤੇ ਮੌਸਮ ਅੱਜ ਪੂਰਾ ਮੀਂਹ ਵਾਲਾ ਬਣਿਆ ਪਿਆ। ਅੱਜ ਪੂਰੇ ਸੰਘਣੇ ਬੱਦਲ ਆਏ ਆ, ਤੇ ਨਹੀਂ ਇੰਨੇ ਸੰਘਣੇ ਬੱਦਲ ਆਏ ਨਹੀਂ ਸੀ। ਹਾਂ, ਅੱਜ ਨਹੀਂ ਖੇਤ ਤੇ ਰਹਿੰਦਾ। ਸਤਿ ਸ਼੍ਰੀ ਅਕਾਲ ਮਿੱਤਰੋ, ਅੱਜ ਛੱਡ ਰਹੇ ਹਾਂ ਆਪਾਂ ਝੀਂਗਾ। ਝੀਂਗਾ ਨਵੇਂ ਪੌਂਡ ਦੇ ਵਿੱਚ ਛੱਡ ਰਹੇ ਹਾਂ ਬੱਚਾ, ਤੇ ਦਿਖਾਉਂਦੇ ਹਾਂ ਤੁਹਾਨੂੰ ਕੀ ਸਿਸਟਮ ਹੁੰਦਾ। ਵੈਸੇ ਝੀਂਗੇ ਵਾਲੇ ਸਾਰੇ ਭਰਾਵਾਂ ਨੂੰ ਪਤਾ ਹੀ ਆ, ਪਰ ਦੂਸਰੇ ਭਰਾਵਾਂ ਨੂੰ ਦੱਸੀਏ ਵੀ ਕਿਵੇਂ ਆ। ਇਹ ਆਇਆ ਇੰਡੀਗੋ ਤੇ, ਜਹਾਜ਼ ਰਾਹੀਂ ਆਇਆ ਇਹ। ਤੇ ਇਹ ਆ ਗਿਆ ਬੱਚਾ, ਆਪਾਂ ਇੱਕ ਚੱਕ ਕੇ ਦਿਖਾ ਦਈਏ ਤੁਹਾਨੂੰ। ਇਹ ਹੁੰਦਾ, ਤੁਸੀਂ ਦੇਖੋ, ਇਸ ਤਰ੍ਹਾਂ ਦਾ ਆਹ ਮੱਛਰ ਵਾਂਗੂ। ਤੇ ਇੱਕ ਡੱਬੇ ਦੇ ਵਿੱਚ ਲਗਭਗ 18,000 ਦੇ ਕਰੀਬ ਬੱਚਾ। ਤੇ ਆਪਣੇ ਕੋਲੇ ਆ ਗਏ ਇਹ ਛੇ, ਛੇ ਹੋ ਗਏ। ਤੇ ਹੋਰ ਕੀ ਕੀ ਲੋੜ ਪੈਂਦੀ ਇਹਦੇ ਨਾਲ ਨਾਲ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਇਹ ਆ ਜਾਂਦੀ ਆਕਸੀਜਨ, ਆਹ ਸਿਲੰਡਰ ਪਿਆ ਤੇ ਸਿਲੰਡਰ ਇਹਦੇ ਵਿੱਚ ਚੱਲੀ ਜਾਂਦਾ ਤੇ ਇਹਦੇ ਵਿੱਚ ਹੀ ਬੱਚਾ ਛੱਡੀ ਜਾਂਦੇ ਆ। ਕਿੰਨਾ ਬੱਚਾ ਹੋਣਾ? ਕਿੰਨਾ ਬੱਚਾ ਹੋਣਾ ਇਹ?
इसमें 1 लाख जैसा बच्चा है।
1 ਲੱਖ?
1 लाख।
1 ਲੱਖ ਬੱਚਾ ਇਹਦੇ ਵਿੱਚ, ਤੇ ਇਹਦੇ ਵਿੱਚ ਛੱਡ ਦੇਣਾ ਆਪਾਂ। ਹੁਣ ਤੋਂ ਲੈ ਕੇ ਇਹ ਕਿਹੜੇ ਮਹੀਨੇ ਤੱਕ ਚੱਲਣਾ? 3 ਮਹੀਨੇ?
3 महीने।
3 ਮਹੀਨੇ ਚੱਲੂ।
4 महीने का कल्चर होता है, 120 दिन का।
120 ਦਿਨ ਦਾ ਆ ਜਾਂਦਾ ਇਹ। ਤੇ ਬਟ ਗਾਂਹ ਠੰਡ ਆ ਜਾਂਦੀ ਆ, 120 ਦਿਨ ਲੱਗ ਗਿਆ ਤਾਂ ਘੈਂਟ ਹੋ ਜਾਊਗਾ, ਤੇ ਨਹੀਂ ਫਿਰ 90 ਦਿਨ ਦਾ, 100 ਦਿਨ ਦਾ ਤਾਂ ਹੋ ਹੀ ਜਾਣਾ ਇਹਨੇ। ਤੇ ਇਹਤੋਂ ਬਾਅਦ ਹੁਣ ਇਹਦੇ ਵਿੱਚ ਕੀ ਕੀ ਪਾਵਾਂਗੇ? ਇੱਕ ਤਾਂ ਆਕਸੀਜਨ ਛੱਡਤੀ, ਹੋਰ ਨਾਲ ਪਾਉਣਾ ਕੁਛ? ਹੋਰ ਕਾਲੇ ਕੀ ਕੁਛ ਪਾਉਣਾ ਨਾਲ ਇਹਦੇ?
ਨਾਲ ਬਈ ਰਾਤ ਪਹਿਲਾਂ ਤਾਂ ਰਾਤ ਦੋ ਗੱਟੇ ਮੈਗਨੀਸ਼ੀਅਮ ਦੇ, ਦੋ ਪੋਟਾਸ਼ ਦੇ ਮਿਨਰਲ।
ਅੱਛਾ।
ਤੇ ਵਾਟਰ ਪ੍ਰੋਬਾਇਓਟਿਕ, ਸੋਇਲ ਪ੍ਰੋਬਾਇਓਟਿਕ। ਹੁਣ ਆਹ ਪੋਟਾਸ਼ ਤੇ ਮੈਗਨੀਸ਼ੀਅਮ ਘੋਲ ਦਿੱਤੇ।
ਓਕੇ, ਇਹ ਚੀਜ਼ਾਂ ਪੈਣੀਆਂ। ਤੇ ਆਹ ਸਾਡਾ ਕਲਚਰ ਸਿਰੇ ਹੀ ਆ ਬਸ, ਇਹ ਹਫ਼ਤਾ ਕੁ ਲੱਗਣਾ ਕਿਉਂਕਿ ਮੌਸਮ ਮੀਂਹ ਵਾਲੇ ਦਾ ਕਰਕੇ ਥੋੜ੍ਹਾ ਜਿਹਾ ਰੁਕ ਜਾਂਦੀ ਆ ਗਰੋਥ। ਤੇ ਆਹ ਸਾਰੇ ਨਾਲ ਨਾਲ ਜਿਹੜੇ ਲਿਫਾਫੇ ਧੋਈ ਜਾਂਦਾ, ਕਿਉਂਕਿ ਬੱਚਾ ਲਿਫਾਫਿਆਂ ਦੇ ਨਾਲ ਲੱਗਿਆ ਰਹਿ ਜਾਂਦਾ ਗਾ। ਲਗਭਗ 70 ਕੁ ਪੈਸੇ ਦੇ ਕਰੀਬ ਆ ਇੱਕ ਬੱਚੇ ਦਾ ਰੇਟ ਆ। ਤੇ ਹੋਊਗਾ ਲੱਖ ਬੱਚਾ 70,000 ਦੇ ਕਰੀਬ ਹੋਣਾ ਇਹ ਰੇਟ।
90,000 ਬੱਚਾ ਮੰਗਾਇਆ, ਦੂਸਰਾ ਬੋਨਸ।
ਅੱਛਾ, 90,000 ਬੱਚਾ ਮੰਗਾਇਆ, ਬਾਕੀ ਬੋਨਸ ਆਇਆ ਹੋਇਆ। ਤੇ ਉਦੋਂ ਬਾਅਦ ਵੀ ਦਿਖਾਉਂਦੇ ਹਾਂ ਤੁਹਾਨੂੰ, ਇਹਦੇ ਵਿੱਚ ਸਾਰਾ ਇਕੱਠਾ ਕਰਕੇ ਆਕਸੀਜਨ ਦੇ ਕੇ ਤੇ ਫਿਰ ਉਹ ਪਾਈਪ ਲਾ ਕੇ ਹੌਲੀ ਹੌਲੀ ਇਹਨੂੰ ਛੱਡਿਆ ਜਾਊਗਾ। ਨਾਲ ਨਾਲ ਆ ਐਰੀਏਟਰ ਚੱਲ ਜਾਣਗੇ। ਕਿੰਨੇ ਰਹਿ ਗਏ ਹੁਣ? ਇੱਕ ਰਹਿ ਗਿਆ, ਇੱਕ ਰਹਿ ਗਿਆ। ਇਹ ਆ ਗਿਆ ਜੀ ਵਿਟਾਮਿਨ ਸੀ, ਵਿਟਾਮਿਨ ਸੀ ਪੈ ਗਿਆ ਇਹਦੇ ਵਿੱਚ।
की हेल्थ के लिए।
ਹਾਂਜੀ?
झींगे की हेल्थ के लिए।
ਹਾਂ, ਹੈਲਥ ਕੇ ਲਈ। ਵਿਟਾਮਿਨ ਸੀ ਇਹਦੇ ਵਿੱਚ ਸੁਰਾਖ ਕਰਕੇ ਤੇ ਹੌਲੀ ਹੌਲੀ ਜਿਹੜਾ ਇੱਧਰ ਨੂੰ ਜਾ ਰਿਹਾ।